ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਆਜੋ ਆਪਾਂ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਵਿੱਕੀ ਨੇ ਮੰਨੀ ਆਪਣੀ ਗਲਤੀ ਔਰ ਪ੍ਰੀਤ ਤੋਂ ਮੰਗੀ ਮੁਆਫੀ, ਇਸ ਬਾਰੇ ਡਿਟੇਲ 'ਚ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਵਿੱਕੀ ਤੇ ਪ੍ਰੀਤ ਦੀ ਲੜਾਈ ਹੋ ਜਾਂਦੀ ਹੈ ਤਾਂ ਪ੍ਰੀਤ ਘਰ ਛੱਡ ਕੇ ਚਲੀ ਜਾਂਦੀ ਆ ਤੇ ਵਿੱਕੀ ਨੂੰ ਥੋੜ੍ਹਾ ਬਹੁਤ ਬਾਅਦ ਵਿੱਚ ਪਛਤਾਵਾ ਵੀ ਹੁੰਦਾ ਆ ਤੇ ਉਹ ਇਕੱਲਾ ਬੈਠ ਕੇ ਸੋਚਦਾ ਹੈ ਕਿ ਪ੍ਰੀਤ ਤਾਂ ਹੁਣ ਚਲੀ ਗਈ ਆ, ਹੁਣ ਅੱਗੇ ਕੀ ਕੀਤਾ ਜਾਵੇ। ਉਹਦੇ ਕਰਕੇ ਮੈਨੂੰ ਉਹਦੇ ਘਰੋਂ ਪੈਸੇ ਪੂਸੇ ਵੀ ਮਿਲ ਜਾਂਦੇ ਸੀਗੇ, ਤਾਂ ਮੇਰਾ ਇੰਨਾ ਰੁਤਬਾ ਬਣਿਆ ਹੋਇਆ ਸੀਗਾ। ਵਿੱਕੀ ਪਰੇਸ਼ਾਨ ਹੋਇਆ ਆਪਣੀ ਮੰਮੀ ਦੇ ਨਾਲ ਸਲਾਹ ਕਰਦਾ ਕਿ ਹੁਣ ਅੱਗੇ ਕੀ ਕੀਤਾ ਜਾਵੇ, ਪ੍ਰੀਤ ਤਾਂ ਚਲੀ ਗਈ ਆ। ਔਰ ਇੱਕ ਪਿੰਡ ਵਿੱਚ ਵੀ ਰੌਲਾ ਪੈ ਜਾਂਦਾ ਕਿ ਵਿੱਕੀ ਤੇ ਪ੍ਰੀਤ ਦੀ ਲੜਾਈ ਹੋ ਗਈ ਆ ਤੇ ਪ੍ਰੀਤ ਘਰ ਛੱਡ ਕੇ ਚਲੀ ਗਈ ਆ। ਔਰ ਇਸ ਗੱਲ ਦਾ ਪਿੰਡ ਵਾਲੇ ਪਿੰਡ 'ਚ ਮਜ਼ਾਕ ਵੀ ਉਡਾਉਂਦੇ ਆ ਤੇ ਇਸ ਗੱਲ ਤੋਂ ਵੀ ਵਿੱਕੀ ਬਹੁਤ ਪਰੇਸ਼ਾਨ ਹੁੰਦਾ ਕਿ ਹੁਣ ਪਿੰਡ ਵਿੱਚ ਮੈਂ ਕਿਵੇਂ ਮੂੰਹ ਦਿਖਾਵਾਂ। ਉਸ ਤੋਂ ਬਾਅਦ ਤੇ ਵਿੱਕੀ ਸੋਚਦਾ ਕਿ ਹੁਣ ਪ੍ਰੀਤ ਨੂੰ ਘਰ ਕਿਵੇਂ ਵਾਪਸ ਲਿਆਂਦਾ ਜਾਵੇ। ਉਹ ਆਪਣੀ ਮੰਮੀ ਨਾਲ ਇਸ ਗੱਲ 'ਤੇ ਹੀ ਸਲਾਹ ਕਰਦਾ ਆ ਤੇ ਉਹ ਦੋਨੋਂ ਜਾਣੇ ਸਲਾਹ ਕਰਦੇ ਆ ਕਿ ਆਪਾਂ ਆਹ ਗੱਲ ਪ੍ਰੀਤ ਦੀ ਮੰਮੀ ਨਾਲ ਕਰਦੇ ਹਾਂ ਕਿ ਉਹ ਇੱਕ ਵਾਰ ਕਿਵੇਂ ਨਾ ਕਿਵੇਂ ਕਰਕੇ ਪ੍ਰੀਤ ਨੂੰ ਘਰ ਭੇਜ ਦੇਵੇ, ਅੱਗੇ ਅਸੀਂ ਆਪਣੇ ਆਪ ਦੇਖ ਲਵਾਂਗੇ। ਤੇ ਸਾਰੇ ਆਪਸ 'ਚ ਡਿਸਕਸ ਕਰਦੇ ਆ ਕਿ ਆਪਾਂ ਪ੍ਰੀਤ ਤੋਂ ਮਾਫੀ ਮੰਗਦੇ ਹਾਂ। ਤੇ ਪਹਿਲਾਂ ਤਾਂ ਵਿੱਕੀ ਮੰਨਦਾ ਨਹੀਂ ਕਿ ਮੈਂ ਪ੍ਰੀਤ ਤੋਂ ਕਿਉਂ ਮਾਫੀ ਮੰਗਾਂ, ਮੇਰੀ ਕੋਈ ਗਲਤੀ ਹੀ ਨਹੀਂ ਹੈਗੀ। ਤਾਂ ਫਿਰ ਵੀ ਉਸ ਦੀ ਮੰਮੀ ਕਹਿੰਦੀ ਹੈ, ਚੱਲ ਜੋ ਵੀ ਹੈਗਾ, ਉਹਨੂੰ ਘਰੇ ਤਾਂ ਲੈ ਕੇ ਹੀ ਆਉਣਾ ਆ, ਇੱਕ ਵਾਰ ਤੂੰ ਆਪਣੀ ਗਲਤੀ ਮੰਨ ਲੈ, ਬਾਅਦ ਵਿੱਚ ਦੇਖਾਂਗੇ ਕੀ ਕਰਨਾ। ਇਸ ਗੱਲ ਦੀ ਡਿਸਕਸ ਵਿੱਕੀ ਆਪਣੀ ਸੱਸ ਦੇ ਨਾਲ ਵੀ ਕਰਦਾ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ। ਉਹਦੀ ਸੱਸ ਵੀ ਆਹੀ ਸਲਾਹ ਦਿੰਦੀ ਆ ਕਿ ਇੱਥੇ ਵੀ ਬਹੁਤ ਕਲੇਸ਼ ਪਿਆ ਹੋਇਆ ਆ, ਜੇ ਤੂੰ ਇੱਥੇ ਘਰੇ ਆਇਆ ਤਾਂ ਤੇਰੀ ਬਹੁਤ ਜ਼ਿਆਦਾ ਕਲਾਸ ਲੱਗੂਗੀ, ਤੂੰ ਇੱਕ ਵਾਰ ਪ੍ਰੀਤ ਨੂੰ ਮਨਾ ਕੇ ਦੇਖ ਲੈ, ਜੇ ਉਹ ਮੰਨਦੀ ਆ ਤਾਂ। ਪਹਿਲਾਂ ਤਾਂ ਪ੍ਰੀਤ ਵਿੱਕੀ ਦੇ ਨਾਲ ਗੱਲ ਨਹੀਂ ਕਰਦੀ, ਫਿਰ ਪ੍ਰੀਤ ਵਿੱਕੀ ਦੇ ਨਾਲ ਗੱਲ ਕਰਦੀ ਹੈ ਤਾਂ ਵਿੱਕੀ ਕਹਿੰਦਾ, ਚਲੋ ਮੇਰੇ ਕੋਲੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਇਵੇਂ ਦਾ ਕੁਛ ਨਹੀਂ ਕਰੂੰਗਾ। ਤੇ ਪ੍ਰੀਤ ਸੋਚਦੀ ਵੀ ਆ ਕਿ ਹੁਣ ਵਿੱਕੀ ਸੱਚ ਵਿੱਚ ਸੁਧਰ ਗਿਆ ਕਿ ਜਾਣ ਬੁੱਝ ਕੇ ਹੁਣ ਆਹ ਡਰਾਮਾ ਕਰ ਰਿਹਾ ਆ। ਤੇ ਉਸ ਤੋਂ ਬਾਅਦ ਵਿੱਕੀ ਆਪਣੀ ਮੰਮੀ ਨਾਲ ਸਲਾਹ ਕਰਦਾ ਕਿ ਮੈਂ ਤਾਂ ਹੁਣ ਪ੍ਰੀਤ ਤੋਂ ਇੱਕ ਵਾਰ ਗੱਲ ਕਰਕੇ ਸੋਰੀ ਮੰਗ ਲਈ ਆ ਤੇ ਹੁਣ ਅੱਗੇ ਪ੍ਰੀਤ ਦੀ ਮਰਜ਼ੀ ਆ ਕਿ ਉਹਨੇ ਕੀ ਕਰਨਾ। ਉਹਦੀ ਮੰਮੀ ਕਹਿੰਦੀ ਆ, ਤੂੰ ਟੈਨਸ਼ਨ ਨਾ ਲੈ, ਪ੍ਰੀਤ ਘਰ ਵਾਪਸ ਆ ਜਾਊਗੀ, ਉਹ ਇੰਨੀ ਵੀ ਮਾੜੀ ਨਹੀਂ ਹੈਗੀ, ਉਹ ਸਮਝਦਾਰ ਕੁੜੀ ਆ। ਉੱਥੇ ਪ੍ਰੀਤ ਵੀ ਬੈਠ ਕੇ ਸੋਚਦੀ ਆ ਕਿ ਹੁਣ ਵਿੱਕੀ ਸੱਚਮੁੱਚ ਸੁਧਰ ਗਿਆ ਕਿ ਆਹ ਵੀ ਉਹਦੀ ਕੋਈ ਨਵੀਂ ਨਵੀਂ ਚਾਲ ਆ ਮੈਨੂੰ ਘਰ ਬੁਲਾਉਣ ਦੀ। ਉਹਨੂੰ ਕੁਛ ਵੀ ਸਮਝ ਨਹੀਂ ਆਉਂਦਾ ਪ੍ਰੀਤ ਨੂੰ। ਅੱਗੇ ਕੀ ਹੋਇਆ, ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।